GURLABH TV ਤੇ ਤੁਹਾਡਾ ਸਵਾਗਤ ਹੈ। ਆਓ ਗੱਲ ਕਰੀਏ ਵਿਦੇਸ਼ਾਂ ਨੂੰ ਜਾਣ ਵਾਲੇ ਵਿਦਿਆਰਥੀਆਂ ਦੀ ਜਾਂ ਵਿਦੇਸ਼ਾਂ ਵਿੱਚ ਜਾਣ ਵਾਲੇ ਵਿਅਕਤੀਆਂ ਦੀ। ਪੰਜਾਬ ਦੇ ਵਿੱਚ ਪਿਛਲੇ ਸਾਲ ਪਾਸਪੋਰਟ ਬਣਾਉਣ ਦਾ ਰਿਕਾਰਡ ਮੱਠਾ ਪਿਆ। ਕੇਂਦਰੀ ਏਜੰਸੀ ਅਨੁਸਾਰ ਪਿਛਲੇ ਸਾਲਾਂ ਦੇ ਵਿੱਚ ਪਾਸਪੋਰਟ ਬਣਾਉਣ ਦੀ ਰਫ਼ਤਾਰ ਬਹੁਤ ਜ਼ਿਆਦਾ ਸੀ, ਜੋ ਲਗਭਗ 1 ਕਰੋੜ ਦੇ ਲਾਗ-ਪਾਸ ਪਾਸਪੋਰਟ ਬਣੇ। ਪਰ ਜੇਕਰ ਦੇਖੀਏ 2021 ਦੇ ਵਿੱਚ 6,44,000, 2022 ਦੇ ਵਿੱਚ 9,35,000, 2023 ਦੇ ਵਿੱਚ 11,94,000, 2024 ਦੇ ਵਿੱਚ 10,60,000, ਪਰ 2025 ਦੇ ਵਿੱਚ 31 ਦਸੰਬਰ 25 ਤੱਕ ਸਿਰਫ 7.8 ਲੱਖ ਪਾਸਪੋਰਟ ਬਣੇ, ਜਿਸ ਨਾਲ ਲੱਗਦਾ ਵੀ ਕੁਝ ਰਫ਼ਤਾਰ ਮੱਠੀ ਪੈ ਗਈ, ਕਿਉਂਕਿ ਵਿਦੇਸ਼ਾਂ ਦੇ ਵਿੱਚ ਕਾਨੂੰਨ ਬਹੁਤ ਜ਼ਿਆਦਾ ਸਖਤ ਹੋ ਗਏ ਹਨ ਅਤੇ PR ਹੋਣ ਦੀਆਂ ਸੰਭਾਵਨਾਵਾਂ ਵੀ ਘਟ ਗਈਆਂ ਹਨ ਅਤੇ ਵਿਦੇਸ਼ਾਂ ਦੇ ਵਿੱਚ ਹੁਣ ਕੰਮ ਵੀ ਘੱਟ ਹੈ। ਸੋ ਉਸੇ ਨੂੰ ਦੇਖਦਿਆਂ 2025 ਦੇ ਵਿੱਚ ਪਾਸਪੋਰਟ ਜੋ ਬਣੇ ਨੇ, ਉਹ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਬਣੇ ਨੇ। ਧੰਨਵਾਦ।